ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗ ਪਰਮੇਸ਼ਵਰ ਹੋ ਮੇਰੇ ਪ੍ਰਭੂ, ਕੇਵਲ ਤੁਸੀਂ ਹੀ ਯੋਗ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਮੇਰੇ ਪ੍ਰਭੂ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਪਵਿੱਤਰ ਆਤਮਾ ਜੀ ਦੇ ਰਾਹੀਂ ਸਾਡੀ ਅਗਵਾਈ ਕਰੋ ਮੇਰੇ ਪਿਤਾ ਪਰਮੇਸ਼ਵਰ। ਪਾਕ ਰੂਹ ਦੇ ਦੁਆਰਾ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਅਸੀਂ ਉਦਾਂ ਹੀ ਪ੍ਰਾਰਥਨਾ ਕਰ ਸਕੀਏ ਜਿੱਦਾਂ ਦੀ ਤੁਹਾਨੂੰ ਪਸੰਦ ਆ ਸਕੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਸਾਡੇ ਮੂੰਹ ਦੇ ਅਲਫਾਜ਼ ਤੁਹਾਨੂੰ ਪਸੰਦ ਆਉਣ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਸਾਡੇ ਮੂੰਹ ਨੂੰ ਆਪਣੇ ਸਾਮਰਥੀ ਸ਼ਬਦਾਂ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਪਵਿੱਤਰਤਾਈ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਆਪਣੇ ਦਾਸੀ ਦੇ ਗਲੇ ਨੂੰ ਮਸਹ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਮੈਂ ਦੁਆ ਮੰਗਦੀ ਹਾਂ ਕਿ ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੇ ਅਗੇਂਸਟ ਖੜੀ ਹੁੰਦੀ ਆ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੀ ਚੋਰੀ ਕਰਨਾ ਚਾਹੁੰਦੀ ਹੈ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਨੂੰ ਡਿਸਟਰਬ ਕਰਨਾ ਚਾਹੁੰਦੀ ਹੈ, ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਸਾਮਰਥ ਦੇ ਨਾਲ ਉਹ ਸਾਰੀ ਵੈਰੀ ਦੀ ਸ਼ਕਤੀ ਨੂੰ ਝਿੜਕਦੀ ਹਾਂ ਤੇ ਕਮਾਂਡ ਕਰਦੀ ਹਾਂ, ਹੁਕਮ ਕਰਦੀ, ਇਸੇ ਘੜੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੀਆਂ ਹੱਦਾਂ ਚੋਂ, ਮੇਰੀਆਂ ਰੂਹਾਂ ਚੋਂ ਬਾਹਰ ਹੋ ਜਾਏ। ਹਰੇਕ ਵੈਰੀ ਦੀ ਸ਼ਕਤੀ ਨੂੰ ਵਾਪਸ ਮੇਰੀਆਂ ਹੱਦਾਂ ਦੇ ਵਿੱਚ ਆਉਣ ਦੇ ਲਈ ਉਹਦੇ ਸਾਰੇ ਰਾਹਾਂ ਨੂੰ ਮੈਂ ਬੰਦ ਕਰਦੀ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੁਆਰਾ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦਾ ਸਵਰਗਦੂਤ ਇਸ ਜਗ੍ਹਾ ਤੇ ਆਪਣਾ ਡੇਰਾ ਲਾਉਂਦਾ, ਹਰ ਬੁਰੀ ਬਲਾ ਤੋਂ ਸਾਨੂੰ ਬਚਾ ਕੇ ਰੱਖਦਾ। ਪਿਆਰੇ ਪ੍ਰਭੂ ਜੀ, ਅਸੀਂ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ, ਇਖਤਿਆਰ ਦਿੱਤਾ ਤੇ ਤੁਸੀਂ ਕਿਹਾ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ।
ਮੈਂ ਯਕੀਨ ਕਰਦੀ ਹਾਂ ਮੇਰੇ ਪ੍ਰਭੂ ਜੀ, ਜਦੋਂ ਅੱਜ ਅਸੀਂ ਪਵਿੱਤਰ ਆਤਮਾ ਜੀ ਦੀ ਅਗਵਾਈ ਦੇ ਨਾਲ ਪ੍ਰਾਰਥਨਾ ਕਰਨੀ ਹੈ, ਸੱਚਮੁੱਚ ਹਰੇਕ ਤਰ੍ਹਾਂ ਦੀ ਭ੍ਰਿਸ਼ਟ ਸ਼ਕਤੀ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦੀ, ਉਹਨੇ ਹਮੇਸ਼ਾ ਲਈ ਸਾਨੂੰ ਛੱਡ ਕੇ ਚਲਿਆ ਜਾਣਾ ਤੇ ਪ੍ਰਭੂ ਜੀ ਅਸੀਂ ਤੁਹਾਡੇ ਹੋਰ ਵੀ ਨੇੜੇ ਆ ਜਾਣਾ। ਮੇਰੇ ਪਿਆਰੇ ਪ੍ਰਭੂ, ਮਨੁੱਖ ਆਪਣੀ ਤਾਕਤ ਦੇ ਨਾਲ ਤੁਹਾਡੀ ਹਜ਼ੂਰੀ 'ਚ ਬੈਠ ਨਹੀਂ ਸਕਦਾ, ਨਾ ਆਪਣੀ ਸਮਝ ਦੇ ਨਾਲ ਮੇਰੇ ਪ੍ਰਭੂ। ਜਿਨ੍ਹਾਂ ਨੂੰ ਤੁਸੀਂ ਆਪਣੀ ਹਜ਼ੂਰੀ ਦੇ ਵਿੱਚ ਬਿਠਾ ਲਓ ਮੇਰੇ ਪ੍ਰਭੂ ਜੀ, ਸਿਰਫ ਉਹੀ ਤੁਹਾਡੀ ਹਜ਼ੂਰੀ 'ਚ ਬੈਠ ਸਕਦੇ ਆ। ਔਰ ਸੱਚਮੁੱਚ ਮੇਰੇ ਪ੍ਰਭੂ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਹ ਸਮਾਂ ਸਾਨੂੰ ਦਿੱਤਾ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਹਾਂ। ਮੇਰੇ ਪ੍ਰਭੂ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਪ੍ਰਵਾਨ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਆਰੇ ਪ੍ਰਭੂ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਅਸੀਂ ਤੁਹਾਡੀ ਜੈ ਜੈਕਾਰ ਕਰਦੇ ਹਾਂ ਮੇਰੇ ਪ੍ਰਭੂ ਜੀ, ਹਮਦੋ ਸਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪ੍ਰਭੂ ਜੀ। ਸਾਰਾ ਇੱਜ਼ਤ, ਮਹਿਮਾ, ਜਲਾਲ ਮੇਰੇ ਪਿਤਾ ਪਰਮੇਸ਼ਵਰ ਜੀ ਨੂੰ ਮਿਲੇ, ਪ੍ਰਭੂ ਯਿਸੂ ਮਸੀਹ ਜੀ ਨੂੰ ਮਿਲੇ, ਪਵਿੱਤਰ ਆਤਮਾ ਨੂੰ ਮਿਲੇ। ਪਿਤਾ ਪਰਮੇਸ਼ਵਰ ਜੀ, ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗ ਹੋ ਔਰ ਕੇਵਲ ਤੁਸੀਂ ਹੀ ਯੋਗ ਹੋ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਦੁਨੀਆ ਦੀ ਭੀੜ ਤੋਂ ਵੱਖਰਿਆਂ ਕੀਤਾ। ਪ੍ਰਭੂ ਜੀ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਸੰਸਾਰ ਵਿੱਚ ਤੇ ਰੱਖਿਆ ਪਰ ਸੰਸਾਰ ਦਾ ਰੰਗ ਸਾਡੇ ਉੱਤੇ ਚੜ੍ਹਨ ਨਹੀਂ ਦਿੱਤਾ। ਤੁਸੀਂ ਸਾਨੂੰ ਸੰਸਾਰ ਜਿਹੇ ਬਣਨ ਨਹੀਂ ਦਿੱਤਾ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਡੀਆਂ ਸੋਚਾਂ ਨੂੰ ਵੀ ਸੰਸਾਰਕ ਨਹੀਂ ਹੋਣ ਦਿੱਤਾ, ਸਾਡੇ ਖਿਆਲਾਂ ਨੂੰ ਵੀ ਸੰਸਾਰਕ ਨਹੀਂ ਹੋਣ ਦਿੱਤਾ। ਸਗੋਂ ਮੇਰੇ ਪ੍ਰਭੂ ਤੁਸੀਂ ਆਪਣੀ ਧਾਰਮਿਕਤਾ ਦੇ ਨਾਲ ਸਾਨੂੰ ਢੱਕ ਲਿਆ ਤੇ ਸਾਨੂੰ ਧਰਮੀ ਬਣਾ ਲਿਆ। ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਮੇਰੇ ਪ੍ਰਭੂ ਸਾਡੇ ਗੁਨਾਹ ਧੋ ਕੇ ਸਾਫ਼ ਕਰ ਦਿੱਤੇ। ਮੇਰੇ ਪ੍ਰਭੂ ਸਾਡੇ ਕਿਰਮਚੀ ਜਿਹੇ ਪਾਪ ਸਾਤੋਂ ਲਾਹ ਦਿੱਤੇ ਤੇ ਬਰਫ਼ ਜਿਹੇ ਚਿੱਟੇ ਸਾਡੇ ਆਤਮਿਕ ਵਸਤਰ ਕਰ ਦਿੱਤੇ। ਮੇਰੇ ਪ੍ਰਭੂ ਅਸੀਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ ਜੀ, ਜਿੰਨਾ ਪ੍ਰੇਮ ਤੁਸੀਂ ਸਾਨੂੰ ਕੀਤਾ ਇਸ ਸੰਸਾਰ ਤੇ ਕੋਈ ਕਰ ਨਹੀਂ ਸਕਦਾ ਮੇਰੇ ਪ੍ਰਭੂ। ਸਾਡੇ ਮਾਤਾ ਤੇ ਪਿਤਾ ਨਾਲੋਂ ਵੀ ਵੱਧ ਪ੍ਰੇਮ ਤੁਸੀਂ ਸਾਡੇ ਨਾਲ ਕਰਦੇ ਹੋ ਮੇਰੇ ਪ੍ਰਭੂ। ਸਾਡੇ ਦੋਸਤਾਂ ਤੇ ਮਿੱਤਰਾਂ ਦੇ ਨਾਲੋਂ ਵੱਧ ਤੁਸੀਂ ਸਾਨੂੰ ਜਾਣਦੇ ਆ ਮੇਰੇ ਪਿਆਰੇ ਪ੍ਰਭੂ।
ਮੇਰੇ ਪ੍ਰਭੂ, ਸਾਡੇ ਭੈਣਾਂ ਭਰਾਵਾਂ ਨਾਲੋਂ ਵੀ ਵੱਧ ਤੁਸੀਂ ਸਾਡੇ ਸਾਥ ਹੁੰਨੇ ਆ ਮੇਰੇ ਪ੍ਰਭੂ ਜੀ। ਉਹ ਮੇਰੇ ਪ੍ਰਭੂ, ਸਾਡੇ ਅਧਿਆਪਕਾਂ ਦੇ ਨਾਲੋਂ ਵੀ ਗਹਿਰੀ ਸਿੱਖਿਆ ਤੁਸੀਂ ਦਿੰਨੇ ਆ ਮੇਰੇ ਪਿਤਾ ਪਰਮੇਸ਼ਵਰ। ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ। ਪ੍ਰਭੂ ਜੀ, ਜੋ ਕੁਝ ਤੁਹਾਡੇ ਕੋਲ ਆ ਮੇਰੇ ਪ੍ਰਭੂ, ਇਸ ਸੰਸਾਰ ਚੋਂ ਉਹ ਲੱਭ ਨਹੀਂ ਸਕਦਾ। ਨਾ ਇਸ ਸੰਸਾਰ ਦਾ ਧਨ ਦੌਲਤ ਉਹਨਾਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਖਰੀਦ ਸਕਦਾ ਜਿਹੜੀਆਂ ਮੇਰੇ ਪਿਤਾ ਪਰਮੇਸ਼ਵਰ ਦੇ ਖਜ਼ਾਨਿਆਂ ਦੇ ਵਿੱਚ ਆ। ਔਰ ਪ੍ਰਭੂ, ਤੁਹਾਡਾ ਵਚਨ ਦੱਸਦਾ ਕਿ ਤੁਸੀਂ ਆਪਣੀ ਕਿਰਪਾ ਉਹਨਾਂ ਦੇ ਉੱਤੇ ਕਰਦੇ ਜਿਨ੍ਹਾਂ ਦੇ ਉੱਤੇ ਤੁਸੀਂ ਰੀਝਵਾਨ ਹੋ ਜਾਂਦੇ ਆ। ਪਿਤਾ ਪਰਮੇਸ਼ਵਰ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਉੱਤੇ ਰੀਝਵਾਨ ਹੋ ਜਾਓ ਮੇਰੇ ਪਿਆਰੇ ਪ੍ਰਭੂ। ਪ੍ਰਭੂ, ਅਸੀਂ ਤੁਹਾਨੂੰ ਪਸੰਦ ਆਉਣ ਵਾਲੇ ਬਣ ਜਾਈਏ ਮੇਰੇ ਪ੍ਰਭੂ ਜੀ। ਸਾਡੇ ਅੰਦਰੋਂ ਹਰ ਪ੍ਰਕਾਰ ਦੀਆਂ ਕਮੀਆਂ ਕਮਜ਼ੋਰੀਆਂ ਨੂੰ ਦੂਰ ਕਰ ਦਿਓ ਮੇਰੇ ਪ੍ਰਭੂ ਜੀ। ਹਰ ਪ੍ਰਕਾਰ ਦੇ ਗਲਤ ਖਿਆਲਾਂ ਨੂੰ ਸਾਡੇ ਅੰਦਰੋਂ ਦੂਰ ਕਰ ਦਿਓ ਮੇਰੇ ਪ੍ਰਭੂ। ਸਾਡੀਆਂ ਸੋਚਾਂ ਪਵਿੱਤਰ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀ ਨਿਗਾਹ ਪਵਿੱਤਰ ਹੋ ਜਾਏ ਮੇਰੇ ਪ੍ਰਭੂ। ਸਾਡੇ ਮਨ ਦੇ ਵਿਚਾਰ ਪਵਿੱਤਰ ਹੋ ਜਾਣ ਮੇਰੇ ਪ੍ਰਭੂ। ਸਾਡੇ ਕੰਨ ਪਵਿੱਤਰਤਾਈ ਨੂੰ ਸੁਣਨ ਮੇਰੇ ਪਿਤਾ ਪਰਮੇਸ਼ਵਰ। ਸਾਡੀ ਜੀਭ ਪਵਿੱਤਰਤਾਈ ਨੂੰ ਬਿਆਨ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਤੁਹਾਡੀ ਪਵਿੱਤਰਤਾਈ ਸਾਡੇ ਉੱਤੇ ਰਾਜ ਕਰੇ। ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਆਪਣੇ ਬਲ ਨਾਲ ਪਵਿੱਤਰ ਨਹੀਂ ਬਣ ਸਕਦੇ ਮੇਰੇ ਪ੍ਰਭੂ, ਨਾ ਸਾਡੀ ਬੁੱਧ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ। ਅਸੀਂ ਕੌਣ ਆ ਕਿ ਅਸੀਂ ਆਪੇ ਪਵਿੱਤਰ ਹੋ ਜਾਈਏ? ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਮਮਤਾ ਸਾਨੂੰ ਪਵਿੱਤਰ ਕਰਦੀ ਹੈ ਮੇਰੇ ਪ੍ਰਭੂ। ਤੁਹਾਡਾ ਪ੍ਰੇਮ ਸਾਨੂੰ ਪਵਿੱਤਰ ਕਰਦਾ ਮੇਰੇ ਪ੍ਰਭੂ। ਤੁਹਾਡੇ ਪੁੱਤਰ ਪ੍ਰਭੂ ਯਿਸੂ ਜੀ ਦਾ ਲਹੂ ਸਾਨੂੰ ਪਵਿੱਤਰ ਕਰਦਾ ਮੇਰੇ ਪ੍ਰਭੂ। ਮੇਰੇ ਪ੍ਰਭੂ ਜੀ, ਨਰਮਾਈ ਦੇ ਨਾਲ ਸਾਡਾ ਸੁਧਾਰ ਕਰੋ ਮੇਰੇ ਪ੍ਰਭੂ, ਔਰ ਸਾਨੂੰ ਉਦਾਂ ਦੇ ਬਣਾ ਲਵੋ ਕਿ ਜਿੱਦਾਂ ਦੇ ਤੁਹਾਨੂੰ ਚੰਗੇ ਲੱਗੀਏ ਮੇਰੇ ਪ੍ਰਭੂ ਜੀ, ਜਿੱਦਾਂ ਦੇ ਤੁਹਾਨੂੰ ਪਸੰਦ ਆ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਸਾਨੂੰ ਤੁਹਾਡੇ ਅਨੁਗ੍ਰਹਿ ਦੀ ਜ਼ਰੂਰਤ ਹੈ ਮੇਰੇ ਪ੍ਰਭੂ। ਸਾਨੂੰ ਤੁਹਾਡੀ ਕਿਰਪਾ ਦੀ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਆਪਣਾ ਫਜ਼ਲ ਤੇ ਰਹਿਮਤ ਸਾਡੇ ਉੱਤੇ ਕਰੋ ਮੇਰੇ ਪਿਤਾ ਪਰਮੇਸ਼ਵਰ। ਆਪਣੀ ਦਇਆ ਦੀ ਰੇਲ ਪੇਲ ਸਾਡੇ ਉੱਤੇ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਅੱਗੇ ਹੀ ਵਧਦੇ ਜਾਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪ੍ਰਭੂ। ਅਸੀਂ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਵਧਦੇ ਜਾਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ।
ਪ੍ਰਭੂ, ਸਾਡੀ ਬਾਂਹ ਫੜ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਜਿੱਦਾਂ ਯਸਾਯਾਹ ਦੀ ਕਿਤਾਬ ਦੇ ਵਿੱਚ ਲਿਖਿਆ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ। ਮੇਰੇ ਪਿਆਰੇ ਪ੍ਰਭੂ ਜੀ, ਆਓ ਮੇਰੀ ਬਾਂਹ ਫੜ ਲਵੋ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਮੈਂ ਇਸ ਸੰਸਾਰ ਦੇ ਵਿੱਚ ਗੁਆਚ ਨਾ ਜਾਵਾਂ, ਇਸ ਸੰਸਾਰ ਦੇ ਵਿੱਚ ਡੁੱਬ ਨਾ ਜਾਵਾਂ। ਸੰਸਾਰਕ ਸੋਚਾਂ ਤੇ ਸੰਸਾਰਕ ਲਾਲਚ ਮੈਨੂੰ ਨਾਸ਼ ਨਾ ਕਰ ਦੇਣ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ, ਮੇਰੀ ਬਾਂਹ ਫੜ ਕੇ ਪਿਤਾ ਪਰਮੇਸ਼ਵਰ ਮੈਨੂੰ ਇਸ ਭੀੜ ਦੇ ਵਿੱਚੋਂ, ਦਲਦਲ ਦੇ ਵਿੱਚੋਂ ਤੇ ਖੁੱਬਨ ਦੇ ਵਿੱਚੋਂ, ਸਗੋਂ ਕਬਰ ਦੇ ਟੋਏ ਦੇ ਵਿੱਚੋਂ ਬਾਹਰ ਕੱਢ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਜਿਹਦੇ ਸਹਾਇਕ ਤੁਸੀਂ ਬਣ ਜਾਂਦੇ ਆ ਮੇਰੇ ਪ੍ਰਭੂ ਜੀ, ਵੈਰੀ ਉਹਦਾ ਕੁਝ ਵਿਗਾੜ ਨਹੀਂ ਸਕਦਾ। ਤੇ ਮੈਂ ਯਕੀਨ ਕਰਦੀ ਹਾਂ ਕਿ ਪਵਿੱਤਰ ਆਤਮਾ ਜੀ ਦੇ ਰੂਪ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ।